ਜ਼ਾਲਮ ਪਿਤਾ ਨੇ ਆਪਣੀ ਹੀ ਸਕੀ ਮਾਸੂਮ ਧੀ ਦੇ ਨਾਲ ਟੱਪੀਆਂ ਸਾਰੀਆਂ ਹੱਦਾਂ, ਸੁਣ ਕੇ ਪੂਰੇ ਇਲਾਕੇ ਦੇ ਰੌਂਗਟੇ ਹੋ ਗਏ ਖੜੇ। jalandhar ਦੇ ਵਿੱਚ ਇੱਕ ਜ਼ਾਲਮ ਪਿਤਾ ਨੇ ਆਪਣੀ 5 ਸਾਲਾਂ ਧੀ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਤਾਂ ਜੋ ਉਸ ਦੀ ਰੋ ਰਹੀ ਬੱਚੀ ਨੂੰ ਚੁੱਪ ਕਰਵਾਇਆ ਜਾ ਸਕੇ। ਲੜਕੀ ਦਾ ਇੱਕੋ ਕਸੂਰ ਸੀ ਕਿ ਉਹ ਬਹੁਤ ਜ਼ਿਆਦਾ ਰੋ ਰਹੀ ਸੀ ਅਤੇ ਪਿਤਾ ਉਸ ਦੀ ਆਵਾਜ਼ ਨੂੰ ਬਰਦਾਸ਼ਤ ਨਾ ਕਰ ਸਕਿਆ। ਇੱਕ ਰੋ ਰਹੀ ਧੀ ਦੀ ਆਵਾਜ਼, ਜੋ ਕਿ ਮਾਪੇ ਲਈ ਸਭ ਤੋਂ ਕੀਮਤੀ ਚੀਜ਼ ਹੋਣੀ ਚਾਹੀਦੀ ਹੈ, ਉਸ ਦੀ ਮੌਤ ਦਾ ਕਾਰਨ ਬਣ ਗਈ। ਜ਼ਾਲਮ ਪਿਤਾ ਨੇ ਪਹਿਲਾਂ ਉਸ ਨੂੰ ਚੁੱਕ ਕੇ ਹੇਠਾਂ ਸੁੱਟ ਦਿੱਤਾ ਤੇ ਜਦੋਂ ਉਹ ਰੋਣੋਂ ਨਾ ਹਟੀ ਤਾਂ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਇਹ ਦੁਖਦਾਈ ਘਟਨਾ ਦੂਰਦਰਸ਼ਨ ਐਨਕਲੇਵ ਦੇ ਵਿੱਚ ਵਾਪਰੀ, ਜਿੱਥੇ ਪੁਲਿਸ ਨੇ ਦੋਸ਼ੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਨਸ਼ੇੜੀ ਸੀ ਅਤੇ ਪਰਿਵਾਰ ਦੀ ਹਾਲਤ ਬਹੁਤ ਖਰਾਬ ਸੀ। ਸ਼ਿਕਾਇਤ ਦੇ ਵਿੱਚ ਕਿਹਾ ਗਿਆ ਕਿ ਅਰਵਿੰਦਰ ਸਿੰਘ ਨਸ਼ੇੜੀ ਸੀ ਅਤੇ ਅਕਸਰ ਸ਼ਰਾਬ ਪੀਂਦਾ ਰਹਿੰਦਾ ਸੀ। ਉਹ ਦਿਹਾੜੀ ਮਜ਼ਦੂਰੀ ਕਰਦਾ ਸੀ, ਜਦੋਂ ਕਿ ਉਸਦੀ ਪਤਨੀ ਪਰਿਵਾਰ ਦਾ ਗੁਜ਼ਾਰਾ ਤੋਰਨ ਦੇ ਲਈ ਘਰੇਲੂ ਸਹਾਇਕ ਵਜੋਂ ਕੰਮ ਕਰਦੀ ਸੀ। ਆਰਥਿਕ ਤੰਗੀ ਤੇ ਘਰੇਲੂ ਤਣਾਅ ਦੇ ਵਿਚਕਾਰ 5 ਸਾਲਾਂ ਨਿਹਾਰਿਕਾ ਆਪਣੇ ਮਾਪਿਆਂ ਦੇ ਨਾਲ ਰਹਿ ਰਹੀ ਸੀ ਅਤੇ ਜਦੋਂ ਉਹ ਨਿਹਾਰਿਕਾ ਮਾਂ ਤੇ ਕੰਮ ਤੇ ਗਈ ਅਤੇ ਘਰ ਦੇ ਵਿੱਚ ਸਿਰਫ ਉਸਦਾ ਪਤੀ ਤੇ ਉਹ ਬੱਚਾ ਮੌਜੂਦ ਸੀ। ਇਸ ਦੌਰਾਨ ਅਰਵਿੰਦਰ ਸ਼ਰਾਬ ਦੇ ਵਿੱਚ ਸੀ ਤੇ ਉਸ ਨੇ ਅਜਿਹੀ ਕਰਤੂਤ ਕਰ ਦਿੱਤੀ।
ਦੂਰਦਰਸ਼ਨ ਐਨਕਲੇਵ ਡਿਵੀਜ਼ਨ ਨੰਬਰ 7 ਦੇ ਏਰੀਏ 'ਚ ਇਹ ਕਾਲੋਨੀ ਪੈਂਦੀ ਆ। ਉੱਥੇ ਇੱਕ 5 ਸਾਲ ਦੀ ਬੱਚੀ ਦਾ ਮਰਡਰ ਹੋ ਗਿਆ, ਜਿਹੜਾ ਕਿ ਉਹਦੇ ਫਾਦਰ ਵੱਲੋਂ ਹੀ ਕੀਤਾ ਗਿਆ। ਇਮੀਡੀਏਟਲੀ ਜਿਹੜਾ ਹੈਗਾ SHO 7 Baljinder Singh SI ਤੇ ACP model town ਸਾਹਿਬ ਪਰਮਿੰਦਰ ਸਿੰਘ, ਇਹਨਾਂ ਨੇ ਮੌਕੇ ਤੇ ਰਸ਼ ਕੀਤਾ। ਮੌਕਾ ਜਾ ਕੇ ਦੇਖਿਆ, ਉੱਥੇ 5 ਸਾਲ ਦੀ ਬੱਚੀ ਜਿਹੜੀ ਸੀਗੀ, ਉਹਦੀ ਡੈੱਡ ਬੋਡੀ ਜਿਹੜੀ ਆ ਉਹ ਮਿਲੀ ਹੈਗੀ ਆ। ਔਰ ਇਹ ਪ੍ਰਵਾਸੀ ਇੱਕ ਸੀਗਾ ਅਰਵਿੰਦ ਕੁਮਾਰ, ਜਿਹਨੇ ਆਪਣੀ ਬੱਚੀ ਦਾ ਗਲਾ ਘੋਟ ਕੇ ਜਿਹੜਾ ਹੈਗਾ ਉਹਦੀ ਮੌਤ ਦੇ ਘਾਟ ਉਹਨੂੰ ਉਤਾਰਿਆ ਹੈਗਾ। ਔਰ ਹਿੰਮਤ ਕੁਮਾਰ ਜਿਹੜਾ ਉੱਥੇ ਉਹਨਾਂ ਦੇ ਗੁਆਂਢੀ ਸੀਗਾ, ਕਿਉਂਕਿ ਕੁਆਟਰਸ ਬਣੇ ਹੋਏ ਹੈਗੇ ਆ, ਤੇ ਉਹਦੇ 'ਚ ਹਿੰਮਤ ਕੁਮਾਰ ਦਾ ਬਿਆਨ ਦੇ ਉੱਤੇ ਜਿਹੜਾ ਹੈਗਾ ਮੁਕੱਦਮਾ number 20 under section 103 BNS division number 7 ਦਰਜ ਕੀਤਾ ਗਿਆ ਔਰ ਦੋਸ਼ੀ ਨੂੰ ਜਿਹੜਾ ਹੈਗਾ ਵਡਾਲਾ ਚੌਂਕ ਤੋਂ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਮਾਣਯੋਗ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਸਾਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਹੈਗਾ ਇਹ।
ਹੂੰ ਹੂੰ। ਤੇ ਸਰ, ਕਾਰਨ ਕੀ ਰਿਹਾ ਕਿ ਇਹਨੇ ਇੱਡੀ ਛੋਟੀ ਬੱਚੀ ਨੂੰ ਇਸ ਤਰੀਕੇ ਦੇ ਨਾਲ ਦਰਦਨਾਕ ਮੌਤ ਜਿਹੜੀ ਦਿੱਤੀ ਹੈਗੀ?
ਦੇਖੋ ਜੀ, ਇਹ ਜਿਹੜਾ ਦੋਸ਼ੀ ਹੈਗਾ ਇਹ ਸ਼ਰਾਬ ਪੀਣ ਦਾ ਆਦੀ ਹੈ ਔਰ ਕੋਈ ਕੰਮ ਨਹੀਂ ਕਰਦਾ ਔਰ ਇਹ ਡੈਡ ਡਰੰਕ ਜਿਹੜੀ ਜਿਹਨੂੰ ਆਪਾਂ ਕਹਿੰਦੇ ਹੈਗੇ ਆ ਵੀ ਜਿਹੜਾ ਅਲਕੋਹਲਿਕ ਸੀਗਾ ਇਹ, ਔਰ ਸਵੇਰ ਤੋਂ ਹੀ ਸ਼ਰਾਬ ਪੀਣਾ ਸ਼ੁਰੂ ਕਰ ਲੈਂਦਾ ਸੀਗਾ ਔਰ ਸ਼ਰਾਬ ਪੀ ਕੇ ਆਪਣੀ ਵਾਈਫ ਨੂੰ ਔਰ ਆਪਣੇ ਬੱਚੀ ਨੂੰ ਜਿਹੜਾ ਹੈ ਪਹਿਲਾਂ ਵੀ ਮਾਰਦਾ ਕੁੱਟਦਾ ਸੀਗਾ ਇਹ।
ਤੇ ਇਸ ਕਰਕੇ ਜਿਹੜਾ ਇਹਦਾ ਰੂਟੀਨ ਕੰਮ ਸੀਗਾ ਇਹ, ਪਰ ਜਦੋਂ ਬੱਚੀ ਨੇ ਕਿਸੇ ਤੋਂ ਜਿੱਦ ਕੀਤੀ ਕਿਸੇ ਚੀਜ਼ ਤੋਂ ਤੇ ਉਹ ਰੋਣ ਲੱਗ ਗਈ, ਉਹਨੂੰ ਚੁੱਪ ਕਰਾਉਣ ਲਈ ਜਦੋਂ ਇਹਨੇ ਫੜ ਕੇ ਉਹਨੂੰ ਗਲਾ ਫੜ ਕੇ ਝੰਜੋੜਿਆ ਹੈਗਾ, ਉਹ ਜ਼ਿਆਦਾ ਸ਼ਰਾਬ ਪੀਤੀ ਹੋਣ ਕਰਕੇ ਜਿਹੜਾ ਉਹਨੂੰ ਨਹੀਂ ਪਤਾ ਲੱਗਿਆ ਔਰ ਉਹਨੇ ਘੁੱਟਤਾ ਹੈਗਾ ਔਰ ਉਹਦੀ ਬੱਚੀ ਦੀ ਜਿਹੜੀ ਮੌਤ ਹੋ ਗਈ ਹੈ।
ਜਿਹੜਾ ਛੋਟਾ ਬੇਟਾ ਸੀ ਇਹਦਾ 2.5 ਸਾਲ ਦਾ, ਉਸ ਨਾਲ ਵੀ ਕੋਈ,
ਨਹੀਂ, ਉਹ 1.5 ਸਾਲ ਦਾ ਇਹਦਾ ਬੇਟਾ ਹੈਗਾ, ਉਹ ਵੀ ਉੱਥੇ ਘਰੇ ਸੀਗਾ ਔਰ ਮਾਂ ਜਿਹੜੀ ਸੀਗੀ ਉਹ ਘਰਾਂ ਦੇ ਵਿੱਚ ਲੋਕਾਂ ਦੇ ਕੰਮ ਕਰਨ ਗਈ ਹੋਈ ਸੀ।
ਉਹਨੂੰ ਤਾਂ ਨਹੀਂ ਕੋਈ?
ਤੇ ਆਂਢੀ ਗੁਆਂਢੀ ਕੋਈ ਨਹੀਂ ਸੀ ਕਿਹੜੇ ਕੁਆਟਰਾਂ ਦੇ ਵਿੱਚ ਕੋਈ ਆਸੇ ਪਾਸੇ ਕੋਈ ਨਹੀਂ ਸੀ?
ਨਹੀਂ, ਆਸੇ ਪਾਸੇ ਜਦੋਂ ਉਹਨੇ ਗਲਾ ਘੁੱਟ ਕੇ ਜਦੋਂ ਉਹ ਬਾਹਰ ਆ ਕੇ ਰੌਲਾ ਪਾਉਣ ਲੱਗ ਪਿਆ, ਉਦੋਂ ਹੀ ਪਤਾ ਲੱਗਿਆ ਨਾ ਸਾਰਿਆਂ ਨੂੰ।
ਠੀਕ।
ਫਿਰ ਉਹ ਉੱਥੋਂ ਜਿਹੜਾ ਹੈਗਾ ਡਰਦਾ ਮਾਰਾ ਭੱਜ ਗਿਆ ਸੀਗਾ।
ਠੀਕ ਹੈ ਸਰ, ਧੰਨਵਾਦ।
ਸਰ, ਪਹਿਲੇ ਦਿਨ ਅੱਛਾ, ਇਹਨੂੰ ਅਦਾਲਤ ਪੇਸ਼ ਕੀਤਾ, ਰਿਮਾਂਡ ਵਗੈਰਾ?
ਕੋਈ ਇਹਦੇ ਉੱਤੇ ਮੁਕੱਦਮਾ ਦਰਜ?
ਨਹੀਂ, ਪਹਿਲੇ ਤਾਂ ਇਹਤੇ ਕੋਈ ਮੁਕੱਦਮਾ ਨਹੀਂ ਹੈਗਾ ਔਰ ਇਹਨੂੰ ਕੋਰਟ 'ਚ ਪੇਸ਼ ਕਰਕੇ ਜਿਹੜਾ ਹੈਗਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਲਿੱਤਾ, ਹੋਰ ਵੀ ਇਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਠੀਕ ਹੈ।
ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੇ ਕਲਯੁਗੀ ਲੋਕ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਸਾਰੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਨੇ। ਇਸ ਘਟਨਾ ਨੇ ਹਰ ਇੱਕ ਦੇ ਰੌਂਗਟੇ ਖੜੇ ਕਰ ਦਿੱਤੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।